Hello guys, welcome to our channel Kids Learning.
Good morning. ਅੱਜ ਅਸੀਂ punjabi ਦੇ ਅਖਾਣ ਕਰਾਂਗੇ ਕੱਕੇ ਦੇ। Now let's start. ਅਸੀਂ ਊੜੇ ਐੜੇ ਈੜੀ ਸੱਸੇ ਤੱਕ ਕਰ ਲਏ ਆ, ਠੀਕ ਹੈ, ਅੱਜ ਕੱਕੇ ਦੇ। Now let's start. ਕਰੇ ਕੋਈ ਭਰੇ ਕੋਈ, ਕਸੂਰ ਕੋਈ ਕਰੇ ਤੇ ਸਜ਼ਾ ਕੋਈ ਹੋਰ ਭੁਗਤੇ। ਦਲਜੀਤ ਦਫ਼ਤਰ ਵਿੱਚੋਂ ਚੋਰੀ ਕਰਕੇ ਭੱਜ ਗਿਆ, ਪਰ ਪੁਲਿਸ ਨੇ ਉਸਦੇ ਵੱਡੇ ਭਰਾ ਮਨਜੀਤ ਨੂੰ ਫੜ ਲਿਆ। ਇਸ ਤੇ ਸਰਪੰਚ ਨੇ ਥਾਣੇਦਾਰ ਨੂੰ ਕਿਹਾ, ਮਨਜੀਤ ਦਾ ਘਰ-ਬਾਰ ਵੱਖਰਾ ਹੈ, ਉਸ ਦਾ ਕੋਈ ਕਸੂਰ ਨਹੀਂ, ਉਸ ਨੂੰ ਫੜਨਾ ਤਾਂ ਕਰੇ ਕੋਈ ਭਰੇ ਕੋਈ ਵਾਲੀ ਗੱਲ ਹੈ। ਯਾਨੀ ਕਿ ਜਿਹਨੇ ਕਸੂਰ ਕੀਤਾ ਉਹਨੂੰ ਫੜਨਾ ਨਹੀਂ ਤੇ ਦੂਜੇ ਨੂੰ ਫੜ ਲਿਆ। ਨੈਕਸਟ ਹੈ, ਕਰ ਮਜ਼ਦੂਰੀ ਤੇ ਖਾ ਚੂਰੀ। ਮਿਹਨਤ ਨਾਲ ਹੀ ਸੁੱਖ ਪ੍ਰਾਪਤ ਹੁੰਦੇ ਹਨ। ਰਾਮ ਪਹਿਲਾਂ ਕੋਈ ਕੰਮ ਨਹੀਂ ਕਰਦਾ ਸੀ ਤੇ ਉਸਦੇ ਘਰ ਪੱਗ ਪੁੱਜਦੀ ਸੀ। ਜਦੋਂ ਦਾ ਉਹ ਨੌਕਰੀ ਕਰਨ ਲੱਗ ਗਿਆ ਹੈ ਤਾਂ ਘਰ ਲਹਿਰਾ ਬਹਿਰਾ ਹੀ ਹੋ ਗਈਆ। ਅਜਿਹੀ ਸਥਿਤੀ ਉੱਪਰ ਟਿੱਪਣੀ ਕਰਦਿਆਂ ਹੀ ਕਸ਼ਮੀਰ ਦੇ ਦੋਸਤ ਨੇ ਕਿਹਾ ਕਿ ਐਵੇਂ ਨਹੀਂ ਆਖਦੇ, ਕਰ ਮਜ਼ਦੂਰੀ ਤੇ ਖਾ ਚੂਰੀ। ਨੈਕਸਟ ਨੰਬਰ ਥਰਡ ਹੈ, ਕਾਹਲੀ ਅੱਗੇ ਟੋਏ, ਕਾਹਲੇ ਕੰਮ ਕਦੇ ਨਾ ਹੋਏ। ਧੀਰਜ ਨਾਲ ਕੰਮ ਬਣਦਾ ਹੈ। ਬਿਨਾਂ ਸੋਚੇ ਸਮਝੇ ਕਾਹਲੀ ਵਿੱਚ ਕਦੇ ਕੋਈ ਕੰਮ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਹਮੇਸ਼ਾ ਅਸਫਲਤਾ ਹੀ ਹੱਥ ਲੱਗਦੀ ਹੈ। ਤਦ ਹੀ ਸਿਆਣਿਆਂ ਨੇ ਕਿਹਾ ਹੈ, ਕਾਹਲੀ ਅੱਗੇ ਟੋਏ, ਕਾਹਲੇ ਕੰਮ ਕਦੀ ਨਾ ਹੋਏ। ਨੈਕਸਟ ਹੈ, ਕਾਹਲੇ ਕਦੇ ਨਾ ਹੋਵਨ, ਬੱਗੇ ਭਾਵੇਂ ਸੌ ਮਣ ਸਾਬਣ ਲੱਗੇ। ਆਦਮੀ ਦੀ ਆਦਤਾਂ ਕਦੇ ਨਹੀਂ ਬਦਲਦੀਆਂ। ਜੋ ਆਦਤਾਂ ਬਚਪਨ ਵਿੱਚ ਪੱਕ ਜਾਂਦੀਆਂ ਹਨ, ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਹ ਨਹੀਂ ਬਦਲਦੀਆਂ। ਤਾਂ ਹੀ ਤੇ ਸਿਆਣੇ ਕਹਿ ਗਏ ਹਨ ਕਿ ਕਾਹਲੇ ਕਦੇ ਨਾ ਹੋਵਨ, ਬੱਗੇ ਭਾਵੇਂ ਸੌ ਮਣ ਸਾਬਣ ਲੱਗੇ। ਨੈਕਸਟ ਹੈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਇਹ ਇੰਪੋਰਟੈਂਟ ਹੈ। ਸਦਾ ਇੱਕੋ ਆਦਮੀ ਦੀ ਗੁੱਡੀ ਨਹੀਂ ਚੜ੍ਹੀ ਰਹਿੰਦੀ। ਅੱਜ ਉਹਨਾਂ ਦੀ ਸਰਕਾਰ ਹੈ ਤੇ ਉਹ ਬੜੇ ਹੈਸ਼ਰੇ ਫਿਰਦੇ ਹਨ। ਹੈਸ਼ਰੇ ਮਤਲਬ ਆਕੜਨਾ ਜਾਂ ਘਮੰਡਣਾ ਵੀ ਕਹਿ ਸਕਦੇ ਹਾਂ, ਠੀਕ ਹੈ। ਕੋਈ ਗੱਲ ਨਹੀਂ, ਕਦੇ ਸਾਡੇ ਵੀ ਦਿਨ ਆਉਂਗੇ, ਫਿਰ ਉਹਨਾਂ ਨੂੰ ਦੱਸਾਂਗੇ ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਨੈਕਸਟ ਹੈ, ਕੱਲ੍ਹ ਨਾਮ ਕਾਲ ਦਾ। ਅੱਜ ਦਾ ਕੰਮ ਕੱਲ੍ਹ ਤੇ ਛੱਡਣ ਵਾਲਿਆਂ ਨੂੰ ਆਖਿਆ ਜਾਂਦਾ ਹੈ। ਕਿਸੇ ਵੀ ਕੰਮ ਨੂੰ ਕੱਲ੍ਹ ਤੇ ਨਹੀਂ ਛੱਡਣਾ ਚਾਹੀਦਾ। ਕੱਲ੍ਹ ਪਤਾ ਨਹੀਂ ਕੀ ਹੋ ਜਾਵੇ, ਕੰਮ ਅੱਜ ਹੀ ਕਰ ਲੈਣਾ ਚਾਹੀਦਾ ਹੈ। ਤਾਂ ਹੀ ਤੇ ਕਹਿੰਦੇ ਹਨ, ਕੱਲ੍ਹ ਨਾਮ ਕਾਲ ਦਾ। ਕੁੱਤੇ ਦਾ ਕੁੱਤਾ ਵੈਰੀ। ਇੱਕੋ ਪੇਸ਼ੇ ਦੇ ਦੋ ਵਿਅਕਤੀਆਂ ਵਿੱਚ ਵਿਰੋਧ ਸੁਭਾਵਿਕ ਹੈ। ਜਦੋਂ ਇੱਕ ਡਾਕਟਰ ਦੀ ਪਰਚੀ ਦੂਸਰੇ ਨੂੰ ਵਿਖਾਓ ਤਾਂ ਦੂਜਾ ਡਾਕਟਰ ਪਹਿਲੇ ਡਾਕਟਰ ਦੀਆਂ ਦਿੱਤੀਆਂ ਦਵਾਈਆਂ ਵਿੱਚ ਜ਼ਰੂਰ ਨੁਕਸ ਕੱਢੇਗਾ। ਪਰ ਇਹ ਸੁਭਾਵਿਕ ਵੀ ਹੈ, ਕਿਉਂਕਿ ਸਿਆਣਿਆਂ ਨੇ ਠੀਕ ਹੀ ਕਿਹਾ ਹੈ, ਕੁੱਤੇ ਦਾ ਕੁੱਤਾ ਵੈਰੀ ਹੁੰਦਾ ਹੈ।
ਨੰਬਰ 8 ਹੈ, ਕੋਹ ਨਾ ਚੱਲੀ ਬਾਬਾ ਤਿਹਾਈ, ਇਹ ਵੀ ਇੰਪੋਰਟੈਂਟ ਹੈ। ਜਿਹੜਾ ਕੰਮ ਥੋੜ੍ਹਾ ਜਿਹਾ ਕੰਮ ਕਰਕੇ ਥੱਕ ਜਾਣਾ। ਰੀਟਾ ਨੇ ਘਰ ਦਾ ਸਾਰਾ ਕੰਮ ਕਰਨ ਦਾ ਬੀੜਾ ਚੁੱਕਿਆ ਸੀ, ਪਰ ਹਾਲੇ ਕੰਮ ਕਰਦੀ ਨੂੰ ਅੱਧਾ ਘੰਟਾ ਹੀ ਨਹੀਂ ਹੋਇਆ ਤੇ ਕਹਿਣ ਲੱਗੀ, "ਮੈਂ ਥੱਕ ਗਈ ਹਾਂ, ਥੋੜ੍ਹਾ ਆਰਾਮ ਕਰ ਲਵਾਂ।" ਤਾਂ ਉਸ ਦੀ ਮਾਂ ਨੇ ਕਿਹਾ, "ਤੇਰਾ ਤੇ ਉਹ ਹਿਸਾਬ ਹੋਇਆ, ਕੋਹ ਨਾ ਚੱਲੀ ਬਾਬਾ ਤਿਹਾਈ ਹੈ।" ਨੈਕਸਟ ਨੰਬਰ 9th ਹੈ, ਕੋਠ ਉਸਰਿਆ ਤਰਖਾਣ ਵਿਸਰਿਆ। ਆਪਣਾ ਮਤਲਬ ਕੱਢ ਕੇ ਅੱਖਾਂ ਫੇਰ ਲੈਣਾ। ਜਦੋਂ ਉਸਨੇ ਮੇਰੇ ਕੋਲ ਕੰਮ ਕਰਾਉਣਾ ਸੀ ਤਾਂ ਉਹ ਹਰ ਵੇਲੇ ਮੇਰੇ ਅੱਗੇ ਪਿੱਛੇ ਫਿਰਦਾ ਰਿਹਾ। ਜਦੋਂ ਮੈਂ ਕੰਮ ਕਰ ਦਿੱਤਾ ਤਾਂ ਹੁਣ ਗੱਲ ਨਹੀਂ ਕਰਦਾ। ਉਸਦਾ ਤੇ ਉਹ ਹਾਲ ਹੈ, ਕੋਠਾ ਉਸਰਿਆ ਤਰਖਾਣ ਵਿਸਰਿਆ। ਨੈਕਸਟ ਲਾਸਟ ਹੈ ਨੰਬਰ 10th, ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ। ਭੈੜੇ ਕੰਮਾਂ ਵਿੱਚ ਹਮੇਸ਼ਾ ਬਦਨਾਮੀ ਹੁੰਦੀ ਹੈ। ਸੁਮੀਰ ਨੇ ਜਦੋਂ ਬਦਨਾਮ ਮੁੰਡਿਆਂ ਦਾ ਸਾਥ ਦਿੱਤਾ ਤਾਂ ਸਭ ਨੂੰ ਪਤਾ ਲੱਗ ਗਿਆ ਕਿ ਸੁਮੀਰ ਵੀ ਉਹਨਾਂ ਵਰਗਾ ਹੀ ਹੈ ਅਤੇ ਸੁਮੀਰ ਨਾਲੋਂ ਵੀ ਸਭ ਨੇ ਨਾਤਾ ਤੋੜ ਲਿਆ। ਐਵੇਂ ਤਾਂ ਨਹੀਂ ਕਹਿੰਦੇ ਕਿ ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ ਹੀ ਹੁੰਦਾ ਹੈ, ਯਾਨੀ ਕਿ ਭੈੜੇ ਲੋਕਾਂ ਦੀ ਸੰਗਤ ਵਿੱਚ ਰਹਿ ਕੇ ਤੁਹਾਨੂੰ ਵੀ ਬਦਨਾਮੀ ਸਹਿਣੀ ਪੈਂਦੀ ਹੈ। ਠੀਕ ਹੈ, ਇਹ ਅਖਾਣ ਦੀ ਕਾਪੀ ਜਿੱਥੇ ਮੁਹਾਵਰੇ ਲਿਖੇ ਹੈ, ਉਹ 'ਚ ਹੀ ਇਹ ਕਰਨੇ ਹੈ। ਠੀਕ ਹੈ, ਹਾਹਾ ਦੇ ਕਰ ਲਏ, ਹੁਣ ਅਸੀਂ ਕੱਕੇ ਦੇ ਕੀਤੇ, ਉਸ ਤੋਂ ਬਾਅਦ ਹਾਹੇ ਤੋਂ ਬਾਅਦ ਇਹ ਨੋਟ ਹੋਣੇ ਚਾਹੀਦੇ, ਠੀਕ ਹੈ।